Hello friends, welcome back to our channel. ਮੈਂ ਤੁਹਾਡਾ ਆਪਣਾ ਹੋਸਟ ਐਂਡ ਦੋਸਤ ਅਮਨ ਢਿੱਲੋਂ। ਤੁਸੀਂ ਦੇਖ ਰਹੇ ਹੋ DPB Punjabi.
ਸਰਦਾਰ ਬਲਕਾਰ ਸਿੰਘ ਸਿੱਧੂ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਸਿੱਧੂ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਸਰਦਾਰ ਬਲਕਾਰ ਸਿੰਘ ਸਿੱਧੂ ਜਿੰਦਾਬਾਦ!
ਦੇਖਦੇ ਹੋ?
ਸਾਡੀ ਪਾਰਟੀ ਦੇ ਜਿਹੜੇ ਮਹਿੰਦਰ ਸਿੰਘ ਭਗਤ ਜੀ ਜਿੱਤੇ ਆ ਜੀ ਜਲੰਧਰ ਤੋਂ, ਉਹ ਸਾਡੀ ਪਾਰਟੀ ਦੇ ਜੋ ਕੀਤੇ ਹੋਏ ਕੰਮਾਂ ਉਹਦੇ ਆਧਾਰ ਦੇ ਉੱਤੇ ਉਹਨਾਂ ਨੇ ਵੋਟ ਮੰਗੀ ਆ ਤੇ ਸੀਐਮ ਸਾਹਿਬ ਨੂੰ ਲੋਕਾਂ ਨੇ ਵਿਸ਼ਵਾਸ ਜਤਾਇਆ ਜੀ ਤੇ ਭਾਰੀ ਬਹੁਮਤ ਦੇ ਨਾਲ ਤਕਰੀਬਨ 60% ਵੋਟਾਂ ਇਕੱਲੀ ਸਾਡੀ ਆਮ ਆਦਮੀ ਪਾਰਟੀ ਨੂੰ ਹੀ ਪਈਆਂ ਜੀ ਤੇ ਸਾਰੀ ਪਾਰਟੀ ਉਹਦੀ ਪੂਰੀ ਜਿੱਤ ਦਾ ਜਸ਼ਨ ਮਨਾ ਰਹੇ ਆ ਜੀ। ਸਾਡੇ ਇੱਥੇ ਐਮਐਲਏ ਬਲਕਾਰ ਸਿੰਘ ਸਿੱਧੂ ਜੀ ਵੱਲੋਂ ਅਸੀਂ ਉਹਨਾਂ ਦੀ ਸਾਰੀ ਟੀਮ ਆ ਭਗਤੇ ਭਾਈ ਦੇ ਵਿੱਚ ਅਸੀਂ ਉਹਨਾਂ ਦੇ ਜਿੱਤ ਦੀ ਖੁਸ਼ੀ 'ਚ ਲੱਡੂ ਵੰਡ ਰਹੇ ਹਾਂ, ਜਸ਼ਨ ਮਨਾ ਰਹੇ ਹਾਂ।
ਅੱਗੇ ਕੀ ਸੁਪਨਾ ਲੈ ਕੇ ਚੱਲੇ ਹੋ?
ਅਸੀਂ ਜੋ ਵੀ ਸਾਡੀ ਪਾਰਟੀ ਦੇ ਵਿੱਚ ਪਹਿਲਾਂ ਸਾਨੂੰ ਪਿੱਛੇ ਨਮੋਸ਼ੀ ਦੇਖਣੀ ਪਈ ਆ ਜੀ ਐਮਪੀ ਇਲੈਕਸ਼ਨਾਂ ਦੇ ਵਿੱਚ, ਜਿਹੜੀਆਂ ਸਾਡੀਆਂ ਖਾਮੀਆਂ ਰਹੀਆਂ, ਪਾਰਟੀ ਉਹਨੂੰ ਐਨਾਲਿਸਿਸ ਕਰਕੇ ਐਸੇ ਤਰ੍ਹਾਂ ਅਸੀਂ ਅੱਗੇ ਜਿੱਤ ਨੂੰ ਬਰਕਰਾਰ ਰੱਖਾਂਗੇ।